ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜਿਹੜੇ ਪੁਰਾਣੇ ਵਿਊਅਰਸ ਆ ਜੀ ਉਹਨਾਂ ਨੂੰ ਪਤਾ ਹੀ ਆ, ਜਿਹੜੇ ਨਵੇਂ ਵਿਊਅਰਸ ਉਹਨਾਂ ਲਈ ਆਪਾਂ ਦੱਸ ਰਹੇ ਹਾਂ ਕਿ ਜਿਹੜਾ ਆਪਣਾ ਚੈਨਲ ਹੈ ਜੀ ਤੇ ਆਪਾਂ ਦੋਨੋਂ ਤਰ੍ਹਾਂ ਦੀ ਵੀਡੀਓਜ਼ ਲੈ ਕੇ ਆਉਂਦੇ ਹਾਂ। ਜਿਵੇਂ ਕਿ ਕਦੇ-ਕਦੇ ਡੇਲੀ ਜਿਹੜੇ ਆਪਣੇ ਰੂਟੀਨ ਵਰਕ ਦੇ ਬਲੌਗ ਆ ਜਾਂ ਕਦੇ-ਕਦੇ gurbani ਦੇ ਸੰਬੰਧਿਤ ਵੀ ਵੀਡੀਓ ਲੈ ਕੇ ਆਉਂਦੇ ਹਾਂ। ਸੋ ਆਪਣੇ ਚੈਨਲ ਤੇ ਆਪਾਂ ਦੋਨੋਂ ਤਰ੍ਹਾਂ ਦੀ ਵੀਡੀਓਜ਼ ਲੈ ਕੇ ਆਉਂਦੇ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਸਪੋਰਟ ਕਰਿਓ ਜੀ। ਬਾਕੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਜਿਹੜੀ ਅੱਜ ਦੀ ਵੀਡੀਓ ਬਹੁਤ ਇੰਟਰਸਟਿੰਗ ਆ। ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਕਿ ਆਪਾਂ ਕਿਸ ਚੀਜ਼ ਬਾਰੇ ਅੱਜ ਵੀਡੀਓ ਲੈ ਕੇ ਆਏ ਹਾਂ। ਗੁਰੂ ਘਰ ਦੇ ਵਿੱਚ ਜਿਹੜੀ ਪ੍ਰਸ਼ਾਦ, ਕੜਾਹ ਪ੍ਰਸ਼ਾਦ ਦੇਗ ਵਰਤਾਈ ਜਾਂਦੀ ਹੈ ਜੀ, ਤੇ ਉਹਦੇ ਸੰਬੰਧਿਤ ਅੱਜ ਆਪਾਂ ਗੱਲ ਕਰਾਂਗੇ। ਕਿਉਂਕਿ ਦੇਖੋ ਜੀ, ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ ਤਾਂ ਅੱਜ ਕੱਲ੍ਹ ਹਰ ਇੱਕ ਨੂੰ ਜਿਵੇਂ ਕੋਲੇਸਟ੍ਰੋਲ ਹੋ ਗਿਆ, ਕਿਸੇ ਨੂੰ ਬੀਪੀ ਦੀ ਪ੍ਰੋਬਲਮ ਹੋ ਗਈ, ਹਰ ਇੱਕ ਨੂੰ ਹੈ। ਤੇ ਹਰ ਇੱਕ ਬੰਦਾ ਕੀ ਕਰਦਾ, ਜਦੋਂ ਆਪਾਂ ਦੇਗ ਮਹਾਰਾਜ ਦੀ ਚਰਨਾਂ 'ਚ ਵਰਤਾਈ ਜਾਂਦੀ ਹੈ ਗ੍ਰੰਥੀ ਸਿੰਘ ਵੱਲੋਂ, ਤਾਂ ਆਪਾਂ ਉਹਨਾਂ ਨੂੰ ਕਹਿ ਦਿੰਦੇ ਹਾਂ ਵੀ ਸਾਨੂੰ ਥੋੜ੍ਹੀ ਜਿਹੀ ਦੇਗ ਦਿਓ, ਹੈ ਨਾ, ਵੀ ਸਾਨੂੰ ਘਿਓ ਬੰਦ ਹੈ ਜਾਂ ਸਾਨੂੰ ਬੀਪੀ ਦੀ ਪ੍ਰੋਬਲਮ ਆ। ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਜਿਹੜੀ ਉਹ ਕੜਾਹ ਪ੍ਰਸ਼ਾਦ ਦੀ ਦੇਗ ਹੈ ਜੀ, ਵੀ ਉਹਦੇ ਛਕਣ ਨਾਲ ਆਪਣੇ ਕਿੰਨੇ ਤਰ੍ਹਾਂ ਦੇ ਰੋਗ ਟੁੱਟ ਸਕਦੇ ਨੇ ਤੇ ਮਹਾਰਾਜ ਵੀ ਆਪਾਂ ਨੂੰ ਕਿੰਨਾ ਉਹਦੇ ਨਾਲ ਆਪਾਂ ਇਹ ਕਹੀਏ ਵੀ ਤ੍ਰਿਪਤੀ ਹੋ ਸਕਦੀ ਹੈ ਆਪਣੇ, ਹੈ ਨਾ, ਜੋ ਕਿਹੜੇ ਰੋਗਾਂ ਦੀ ਆਪਾਂ ਸੋਚ ਵੀ ਨਹੀਂ ਸਕਦੇ ਉਹ ਰੋਗ ਟੁੱਟਦੇ ਨੇ ਜੀ ਕੜਾਹ ਪ੍ਰਸ਼ਾਦ ਦੀ ਦੇਗ ਛਕਣ ਦੇ ਨਾਲ। ਹੁਣ ਇਹੀ ਗੱਲ ਆਪਾਂ ਕਵਾਂਗੇ ਵੀ ਤੁਸੀਂ ਕਹੋਗੇ ਵੀ ਇਹ ਕਿੱਦਾਂ ਜਾਂ ਹੈ ਨਾ, ਕਈ ਵਾਰੀ ਆਪਣੇ ਮਨ 'ਚ ਆਉਂਦਾ ਸਵਾਲ ਵੀ ਇਹ ਹੋ ਸਕਦਾ ਕਿ ਜੀ ਹਾਂ ਬਿਲਕੁਲ, ਕਿਉਂਕਿ ਇਤਿਹਾਸ ਦੇ ਵਿੱਚੋਂ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ ਜੀ। ਜਦੋਂ ਗੁਰੂ ਹਰਗੋਬਿੰਦ ਮਹਾਰਾਜ ਜੀ ਸਰੀਰਕ ਜਾਮੇ ਵਿੱਚ ਹਾਜ਼ਰ ਨਾਜ਼ਰ ਸੀ ਜੀ, ਜਦੋਂ ਉਹਨਾਂ ਨੂੰ ਬੰਦੀ ਬਣਾਇਆ ਗਿਆ ਸੀ, ਜਿਹੜਾ ਜਹਾਂਗੀਰ ਦਾ ਕਿਲ੍ਹਾ ਸੀ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ, ਜਿਵੇਂ ਬੰਦੀ ਛੋੜ ਦਿਵਸ ਜਿਹੜਾ ਆਪਾਂ ਮਨਾਉਂਦੇ ਹਾਂ ਤੇ ਸਾਰਿਆਂ ਨੂੰ ਵੈਸੇ ਇਸ ਚੀਜ਼ ਦਾ ਪਤਾ, ਲੇਕਿਨ ਉੱਥੇ ਇੱਕ ਇੱਦਾਂ ਦੀ ਚੀਜ਼ ਹੋਈ ਜਿਹੜੀ ਇਤਿਹਾਸ ਦੇ ਵਿੱਚ ਆਪਾਂ ਨੂੰ ਆਮ ਤੌਰ ਤੇ ਸ਼ਾਇਦ ਨਹੀਂ ਪਤਾ ਤੇ ਆਪਾਂ ਇਹੀ ਗਲਤੀ ਕਰ ਬੈਠਦੇ ਹਾਂ। ਆਪਾਂ ਗੁਰੂ ਘਰ ਦੇ ਵਿੱਚ ਜਾ ਕੇ ਮਤਲਬ ਆਪਾਂ ਕਹਿੰਦੇ ਹਾਂ ਕਿ ਨਹੀਂ, ਇਹ ਨਹੀਂ ਆਪਾਂ ਕਹਿੰਦੇ ਵੀ ਜਾਣ ਬੁੱਝ ਕੇ ਆਪਾਂ ਕਰਦੇ ਹਾਂ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ, ਆਪਾਂ ਨੂੰ ਇਹ ਹੁੰਦਾ ਵੀ ਨਹੀਂ ਇਹ ਤਾਂ ਸਿਰਫ ਦੇਗ ਆ। ਨਹੀਂ ਜੀ, ਸਿਰਫ ਇੱਕ ਦੇਗ ਨਹੀਂ ਹੈ, ਗੁਰੂ ਸਾਹਿਬ ਦਾ ਉਹ ਅੰਮ੍ਰਿਤ ਹੈ ਜਿਹਨੂੰ ਛਕਣ ਨਾਲ ਆਪਣੀ ਰੂਹ ਦਾ ਜਿਹੜੀ ਆਪਾਂ ਕਹਿੰਦੇ ਵੀ ਤ੍ਰਿਪਤੀ ਹੋ ਜਾਂਦੀ ਹੈ, ਆਪਣੇ ਰੋਗ ਟੁੱਟ ਜਾਂਦੇ ਆ, ਆਪਣੀ ਕੋਈ ਮਤਲਬ ਕਿ ਸਰੀਰਕ ਤੌਰ 'ਤੇ ਕੋਈ ਕਮੀ ਮਹਾਰਾਜ ਕੰਨੀਓ ਨਹੀਂ ਰਹਿੰਦੀ ਅਗਰ ਆਪਾਂ ਉਹਨੂੰ ਉਸ ਤਰੀਕੇ ਨਾਲ ਉਸ ਸੋਚ ਨਾਲ ਛਕੀਏ, ਉਸ ਮਹਾਰਾਜ ਦੇ ਅੰਮ੍ਰਿਤ ਛਕ ਕੇ ਸਮਝ ਕੇ ਛਕੀਏ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਛਕੀਏ ਅਗਰ। ਤਾਂ ਜਦੋਂ ਮਤਲਬ ਕਿ ਗੁਰੂ ਮਹਾਰਾਜ ਜੀ ਹਾਜ਼ਰ ਨਾਜ਼ਰ ਸੀਗੇ ਜੀ, ਗੁਰੂ ਹਰਗੋਬਿੰਦ ਮਹਾਰਾਜ ਜੀ, ਤਾਂ ਉਦੋਂ ਜਦੋਂ ਉਹਨਾਂ ਨੂੰ ਬੰਦੀ ਬਣਾਇਆ ਗਿਆ ਸੀ ਜਹਾਂਗੀਰ ਦੇ ਕਿਲ੍ਹੇ ਵਿੱਚ, ਤਾਂ ਉਦੋਂ ਨਾ ਮਤਲਬ ਕਿ ਉੱਥੇ 52 ਰਾਜੇ ਸੀ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਜਿਹੜੇ 52 ਰਾਜੇ ਸੀ ਜੀ, ਉਹਨਾਂ ਨੂੰ ਜਹਾਂਗੀਰ ਵੱਲੋਂ ਮਤਲਬ ਉਹਨਾਂ ਦੇ ਖਾਣੇ ਦੇ ਵਿੱਚ ਜਿਹੜੇ ਉਹਨਾਂ ਦੇ ਰੱਖੇ ਹੋਏ ਸੀ ਅੱਗੇ ਨੌਕਰ ਚਾਕਰ, ਤਾਂ ਉਹ ਖਾਣੇ ਪੀਣੇ ਦੇ ਵਿੱਚ ਕੁਛ ਇੱਦਾਂ ਦੀਆਂ ਚੀਜ਼ਾਂ ਮਿਲਾ ਕੇ ਉਹਨਾਂ ਨੂੰ ਦੇ ਰਹੇ ਸੀ ਜਿਹਦੇ ਨਾਲ ਉਹ ਮਤਲਬ ਕਿ ਦਿਨੋਂ ਦਿਨ ਬਿਮਾਰ ਪੈ ਰਹੇ ਸੀ। ਤਾਂ ਕਿਉਂਕਿ ਉਹਨਾਂ ਦਾ ਜਿਹੜਾ ਰਾਜ ਭਾਗ ਸੀ ਜੀ ਉਹ ਉਹਨਾਂ ਨੂੰ ਆਪਦੇ ਅੰਡਰ ਲੈਣਾ ਸੀ, ਇਸ ਕਰਕੇ। ਸੋ ਜਦੋਂ ਇਹ ਗੱਲ ਉਹਨਾਂ ਨੂੰ 52 ਰਾਜਿਆਂ ਨੂੰ ਪਤਾ ਚੱਲੀ ਮਹਾਰਾਜ ਜੀ ਦੇ ਉੱਥੇ ਜਾਣ ਬਾਰੇ, ਹੈ ਨਾ, ਜਦੋਂ ਮਹਾਰਾਜ ਚਰਨ ਉੱਥੇ ਪਏ, ਤਾਂ ਉਹਨਾਂ ਨੇ ਆ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਇਹ ਬੇਨਤੀ ਕੀਤੀ, ਗੁਰੂ ਸਾਹਿਬ ਦੇ ਚਰਨਾਂ ਵਿੱਚ ਇਹ ਗੱਲ ਰੱਖੀ ਕਿ ਵੀ ਮਹਾਰਾਜ ਜੀ, ਇੱਦਾਂ ਕਰਕੇ ਵੀ ਸਾਨੂੰ ਸਾਹ ਦੀ ਬੜੀ ਪ੍ਰੋਬਲਮ ਆ, ਅਸੀਂ ਸਾਹ ਲੈਣ 'ਚ ਸਾਨੂੰ ਬੜੀ ਔਖ ਹੁੰਦੀ ਆ, ਸਾਨੂੰ ਸਾਰੀ ਸਾਰੀ ਰਾਤ ਸਾਹ ਨਹੀਂ ਆਉਂਦਾ, ਸਾਰੀ ਰਾਤ ਸਾਡਾ ਮਤਲਬ ਕਿ ਖੰਘਦਿਆਂ ਦਾ ਆਪਾਂ ਕਹਿੰਦੇ ਹਾਂ ਵੀ ਸਾਹ ਦੇ ਜਿਹੜਾ ਦੇਖੋ ਛਾਤੀ ਕਿੰਨੀ ਬੋਲ, ਜਿਹਨੂੰ ਸਾਹ ਦੀ ਪ੍ਰੋਬਲਮ ਹੁੰਦੀ ਉਹਨੂੰ ਪਤਾ, ਉਹਨੂੰ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਜੀ। ਤਾਂ ਕਹਿੰਦੇ ਵੀ ਸਾਡੀ ਵੀ ਬਹੁਤ ਔਖੀ ਹੈ ਵੀ ਸਾਨੂੰ ਇਹ ਜ਼ਿੰਦਗੀ ਕੱਟਣੀ ਵੀ ਇੱਕ ਨਰਕ ਨਾਲੋਂ ਭੈੜੀ ਹੈ। ਤਾਂ ਗੁਰੂ ਸਾਹਿਬ ਨੇ ਆਪਣੇ ਸੇਵਕਾਂ ਨੂੰ, ਗੁਰਸਿੱਖਾਂ ਨੂੰ ਮਤਲਬ ਹੁਕਮ ਦਿੱਤਾ ਕਿ ਵੀ ਤੁਸੀਂ ਇੱਥੇ 1 ਕੁਆਂਟਲ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਤਿਆਰ ਕਰਕੇ ਲੈ ਕੇ ਆਉਣੀ ਹੈ ਰੋਜ਼। ਤਾਂ ਗੁਰੂ ਸਾਹਿਬ ਨੇ ਮਤਲਬ ਕਿ ਸੇਵਕਾਂ ਨੇ ਉੱਦਾਂ ਹੀ ਗੁਰੂ ਸਾਹਿਬ ਦਾ ਕਹਿਣਾ ਮੰਨਿਆ, ਤਾਂ ਉਹ ਰੋਜ਼ 1 ਕੁਆਂਟਲ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਉੱਥੇ ਜੀ ਕਿਲ੍ਹੇ ਦੇ ਵਿੱਚ ਆਉਣੀ ਸ਼ੁਰੂ ਹੋਈ। ਤਾਂ ਗੁਰੂ ਸਾਹਿਬ ਨੇ ਜਿਹੜੇ 52 ਰਾਜੇ ਆ ਉਹਨਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਜਿੰਨੀ ਛਕ ਸਕਦੇ ਹੋ, ਇਹ ਨਹੀਂ ਵੀ ਤੁਸੀਂ ਇੰਨੀ ਕੁ ਛਕਣੀ ਹੈ ਜਾਂ ਇੰਨੀ ਛਕਣੀ ਹੈ, ਉਹ ਕਹਿੰਦੇ ਜਿੰਨੀ ਛਕ ਸਕਦੇ ਹੋ, ਜਿੰਨਾ ਟਾਈਮ ਤੁਸੀਂ ਉਸ ਚੀਜ਼ ਨੂੰ ਛਕ ਸਕਦੇ ਹੋ, ਮਤਲਬ ਕਿ ਜਿੰਨਾ ਟਾਈਮ ਤੁਹਾਡਾ ਮਨ ਨਹੀਂ ਭਰਦਾ ਵੀ ਬਸ ਹੈ ਨਾ, ਓਨਾ ਟਾਈਮ ਛਕੋ, ਵੀ ਤੁਸੀਂ ਹੋਰ ਕੁਛ ਨਹੀਂ ਛਕਣਾ, ਸਿਰਫ ਦੇਗ ਛਕਣੀ ਹੈ। ਹੁਣ ਇੱਥੇ ਗੱਲ ਇਹ ਆ, ਦੇਖੋ ਜੀ, ਆਪਾਂ ਆਪਣਾ BP ਵੱਧ ਜਾਂਦਾ ਜਾਂ ਆਪਾਂ ਨੂੰ ਕੋਲੈਸਟਰੋਲ ਦੀ ਪ੍ਰੋਬਲਮ ਆ, ਤਾਂ ਆਪਾਂ ਕਹਿ ਦਿੰਦੇ ਹਾਂ ਵੀ ਥੋੜ੍ਹੀ ਜਿਹੀ ਦੇਗ ਸਾਨੂੰ ਦਿਓ, ਸਾਨੂੰ ਬਿਮਾਰੀ ਆ ਹੈ ਨਾ, ਜਾਂ ਸਾਨੂੰ ਪ੍ਰੋਬਲਮ ਆ। ਤਾਂ ਦੇਖੋ ਮਹਾਰਾਜ ਨੇ ਉਹਨਾਂ ਦਾ ਹੋਰ ਸਭ ਕੁਛ ਖਾਣਾ ਪੀਣਾ ਬੰਦ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਸਿਰਫ ਦੇਗ ਛਕਣੀ ਹੈ, ਜਿੰਨੀ ਛਕ ਸਕਦੇ ਹੋ ਛਕੋ। ਤੇ ਉਹਨਾਂ ਨੇ ਮਹਾਰਾਜ ਦੇ ਹੁਕਮ ਦੀ ਪਾਲਣਾ ਕਰਦਿਆਂ ਦੇਗ ਛਕੀ ਜੀ, ਉਹਨਾਂ ਨੇ ਹੋਰ ਕੁਛ ਨਹੀਂ ਛਕਿਆ। ਇਹ ਥੋੜ੍ਹੇ ਦਿਨਾਂ ਬਾਅਦ ਕਰਦੇ ਕਰਾਉਂਦੇ ਉਹਨਾਂ ਦੀ ਜਿਹੜੀ ਸਿਹਤ ਆ ਉਹ 'ਚ ਸੁਧਾਰ ਹੋਣਾ ਸ਼ੁਰੂ ਹੋ ਗਿਆ। ਉਹ ਦਿਨੋਂ ਦਿਨ ਮਤਲਬ ਕਿ ਠੀਕ ਹੋਣੇ ਸ਼ੁਰੂ ਹੋ ਗਏ। ਇੱਕ ਦਿਨ ਆ ਕੇ ਉਹ ਬਿਲਕੁਲ ਹੀ ਠੀਕ ਹੋ ਗਏ। ਉਸ ਤੋਂ ਬਾਅਦ ਦਾ ਇਤਿਹਾਸ ਵੀ ਜੀ ਆਪਾਂ ਨੂੰ ਪਤਾ ਹੀ ਆ ਵੀ ਫਿਰ ਉਹਨਾਂ 52 ਰਾਜਿਆਂ ਨੂੰ ਵੀ ਗੁਰੂ ਸਾਹਿਬ ਨੇ ਹੀ ਕਿਲ੍ਹੇ ਦੇ ਵਿੱਚੋਂ ਰਿਹਾ ਕਰਵਾਇਆ ਸੀ, ਤੇ ਉਹ ਵੀ ਪਤਾ ਵੀ ਕਿਸ ਤਰੀਕੇ ਨਾਲ ਰਿਹਾ ਕਰਾਇਆ ਸੀ। ਖੈਰ ਆਪਾਂ ਜ਼ਿਆਦਾ ਡਿਟੇਲ ਦੇ ਵਿੱਚ ਆਪਾਂ ਨਹੀਂ ਜਾਵਾਂਗੇ। ਆਪਣਾ ਜਿਹੜਾ ਅੱਜ ਦਾ ਮੇਨ ਪੁਆਇੰਟ ਮਤਲਬ ਕਿ ਸੀਗਾ ਉਹ ਇਹ ਸੀਗਾ ਵੀ ਆਪਾਂ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਗੁਰੂ ਘਰ ਦੇ ਵਿੱਚ ਛਕਦੇ ਹਾਂ ਤੇ ਵੀ ਆਪਾਂ ਨੂੰ ਕਿਸ ਸ਼ਰਧਾ ਭਾਵਨਾ ਨਾਲ ਛਕਣੀ ਚਾਹੀਦੀ ਹੈ। ਸੋ ਆਪਾਂ ਨੂੰ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਜੀ ਅੱਜ ਤੋਂ ਆਪਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਜੋ ਵੀ ਆਪਣੀ ਪ੍ਰੋਬਲਮ ਆ, ਜੋ ਵੀ ਦੁੱਖ ਦਰਦ ਦਾ ਰੋਗ ਆ ਸਰੀਰਕ ਤੌਰ 'ਤੇ, ਅਗਰ ਆਪਾਂ ਗੁਰੂ ਘਰ ਜਾਂਦੇ ਹਾਂ ਤਾਂ ਸ਼ਰਧਾ ਭਾਵਨਾ ਨਾਲ ਜੀ ਜਿੰਨੀ ਵੀ ਦੇਗ ਗੁਰੂ ਦੇ ਵਜ਼ੀਰ ਆਪਾਂ ਦਿੰਦੇ ਨੇ ਮਤਲਬ ਉਹ ਲੈ ਕੇ ਮਤਲਬ ਆਪਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਵੀ ਮੈਨੂੰ ਇੰਨੀ ਨਹੀਂ ਇੰਨੀ ਦਿਓ, ਤੇ ਉਹ ਜ਼ਰੂਰ ਛਕਣੀ ਚਾਹੀਦੀ ਹੈ। ਇਸ ਸ਼ਰਧਾ ਭਾਵਨਾ ਨਾਲ ਛਕਣੀ ਚਾਹੀਦੀ ਹੈ ਕਿ ਗੁਰੂ ਸਾਹਿਬ ਮੇਰੇ ਸਾਰੇ ਦੁੱਖ ਰੋਗ ਜਿਹੜੇ ਖਤਮ ਕਰਨਗੇ, ਮੇਰੇ ਸਾਰੇ ਜਿਹੜੇ ਸਰੀਰਕ ਰੋਗ ਆ ਮਿਟਾਉਣਗੇ ਤੇ ਮੈਨੂੰ ਤੰਦਰੁਸਤੀ ਬਖਸ਼ਣਗੇ। ਤੇ ਆਪਦੇ ਮਤਲਬ ਕਿ ਹਰ ਗੱਲ ਬੋਲ ਕੇ ਕਹਿਣੀ ਜ਼ਰੂਰੀ ਨਹੀਂ ਹੁੰਦੀ, ਆਪਾਂ ਦਿਲ ਤੋਂ ਵੀ ਗੁਰੂ ਸਾਹਿਬ ਨਾਲ ਗੱਲ ਕਰ ਸਕਦੇ ਹਾਂ ਜੀ। ਬਹੁਤ ਸਾਰੇ ਕਰਦੇ ਵੀ ਨੇ, ਇਹ ਚੀਜ਼ ਆਪਾਂ ਨੂੰ ਆਪਣੇ ਆਪ ਮਹਿਸੂਸ ਵੀ ਹੋਣ ਲੱਗ ਜਾਂਦੀ ਹੈ। ਸੋ ਜਦੋਂ ਆਪਾਂ ਕੜਾਹ ਪ੍ਰਸ਼ਾਦ ਦੇਗ ਛਕਣੀ ਹੈ, ਬਸ ਮਨ ਤੋਂ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਅਰਦਾਸ ਕਰਨੀ ਹੈ ਕਿ ਪਰਮਾਤਮਾ ਜੀ, ਮੈਂ ਇਸ ਕੜਾਹ ਪ੍ਰਸ਼ਾਦ ਦੇਗ ਨੂੰ ਆਪ ਜੀ ਦਾ ਅੰਮ੍ਰਿਤ ਛਕ ਕੇ ਸਮਝ ਕੇ ਛਕ ਰਹੀ ਹਾਂ ਜਾਂ ਛਕ ਰਹੀ ਹਾਂ, ਤੇ ਮੇਰੇ ਜਿਹੜੇ ਦੁੱਖ ਰੋਗ ਨੇ ਉਹ ਸਾਰੇ ਤੁਸੀਂ ਹਰ ਲਿਓ, ਮੇਰੀਆਂ ਸਾਰੀਆਂ ਬਿਮਾਰੀਆਂ ਠੀਕ ਕਰ ਦਿਓ ਤੇ ਮੈਨੂੰ ਤੰਦਰੁਸਤੀ ਬਖਸ਼ਿਓ, ਮੇਰੀ ਸਿਹਤ ਨੂੰ ਤੰਦਰੁਸਤੀ ਬਖਸ਼ਿਓ। ਇਹ ਤੇ ਤੁਸੀਂ ਆਪ ਹੀ ਦੇਖੋਗੇ ਜੀ, ਕਿਉਂਕਿ ਮੈਂ ਇਹ ਚੀਜ਼ ਕਈ ਵਾਰੀ ਅਜਮਾਈ ਹੈ। ਜਦੋਂ ਮੈਂ ਸਰੀਰਕ ਤੌਰ ਤੇ ਕਈ ਵਾਰੀ ਸਿਹਤ ਠੀਕ ਨਹੀਂ ਹੁੰਦੀ ਤਾਂ ਮੈਨੂੰ ਮਤਲਬ ਕਿ ਪਤਾ ਨਹੀਂ ਜਾਂ ਸ਼ਾਇਦ ਮੇਰਾ ਉਹ ਵਿਸ਼ਵਾਸ ਲਾ ਲਓ ਜਾਂ ਕਿੱਦਾਂ, ਤਾਂ ਮੈਨੂੰ ਐਂ ਲੱਗਦਾ ਵੀ ਜਿਵੇਂ ਇੰਸਟੈਂਟ ਐਨਰਜੀ ਵਾਲੀ ਕੋਈ ਡਰਿੰਕ ਬੰਦਾ ਪੀ ਕੇ ਇੱਕਦਮ ਐਨਰਜੀ ਜਿਹੀ ਆ ਜਾਂਦੀ ਹੈ, ਤਾਕਤ ਜਿਹੀ ਆ ਜਾਂਦੀ, ਤਾਂ ਮੈਨੂੰ ਐਂ ਲੱਗੂ ਵੀ ਮੈਂ ਇੱਕਦਮ ਠੀਕ ਹੋ ਗਈ। ਤੇ ਮੈਂ ਇਸੇ ਤਰ੍ਹਾਂ ਦੀ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਵੀ ਕਰਨਾ ਚਾਹੁੰਦੀ ਹਾਂ। ਸਾਡੇ ਤੇ ਗੁਰੂ ਘਰ ਦੀ ਪ੍ਰੋਗਰਾਮ ਸੀ ਤੇ ਮੈਂ ਕਾਫੀ ਟਾਈਮ ਤੋਂ ਸੋਚ ਰਹੀ ਸੀ ਵੀ ਮੈਂ ਤਿੰਨ ਦਿਨ ਵੀ ਸੇਵਾ ਕਰਨੀ ਹੈ। ਤਾਂ ਅਚਾਨਕ ਨਾ ਜਦੋਂ ਪ੍ਰੀਖਿਆ ਵੀ ਪੈਂਦੀ ਹੁੰਦੀ ਜੀ ਗੁਰੂ ਵੱਲੋਂ, ਤਾਂ ਮੈਂ ਮਤਲਬ ਕਿ ਅਖੰਡ ਪਾਠ ਸਾਹਿਬ ਤੋਂ ਇੱਕ ਦਿਨ ਪਹਿਲਾਂ ਅਚਾਨਕ ਬਿਮਾਰ ਹੋ ਗਈ, ਬਹੁਤ ਜ਼ਿਆਦਾ ਬਿਮਾਰ ਹੋ ਗਈ, ਲੇਕਿਨ ਮੈਂ ਸੇਵਾ ਫਿਰ ਵੀ ਕਰੀ। ਮੈਨੂੰ ਜ਼ੁਕਾਮ ਵੀ, ਬੁਖਾਰ ਵੀ ਬਹੁਤ ਜ਼ਿਆਦਾ। ਜਦੋਂ ਸਵੇਰ ਦੇ ਟਾਈਮ ਮੈਂ ਉੱਥੇ ਗੁਰੂ ਘਰ ਬੈਠੀ ਤਾਂ ਮੈਂ ਇਹੀ ਸੋਚ ਰਹੀ ਸੀ ਮਨ ਦੇ ਵਿੱਚ ਕਿ ਗੁਰੂ ਸਾਹਿਬ ਜੀ, ਮੈਂ ਆਪਣੀ ਜ਼ੁਬਾਨ ਤੋਂ ਇਹ ਚੀਜ਼ ਕੱਢੀ ਹੈ ਕਿ ਮੈਂ ਸੇਵਾ ਕਰਨੀ ਹੈ ਤੇ ਮੈਂ ਸੇਵਾ ਕਰਨ ਤਾਂ ਆ ਗਈ ਹਾਂ, ਲੇਕਿਨ ਹੁਣ ਕਰਨ ਕਰਾਵਣਹਾਰ ਤੁਸੀਂ ਆਪ ਹੋ, ਤੁਸੀਂ ਆਪ ਹੀ ਸੇਵਾ ਕਰਵਾਉਣੀ ਹੈ। ਤੇ ਜਦੋਂ ਉਹਨਾਂ ਨੇ ਬਾਬਾ ਜੀ ਨੇ ਮਤਲਬ ਕਿ ਕਿਉਂਕਿ ਕੜਾਹ ਪ੍ਰਸ਼ਾਦ ਜਿਹੜੀ ਦੇਗ ਹੁੰਦੀ ਆ ਉਹ ਤਾਂ ਤੁਹਾਨੂੰ ਪਤਾ ਹੀ ਵੀ ਜੀ ਭੋਗ ਜਾਂ ਆਪਾਂ ਜਦੋਂ ਆਰੰਭਤਾ ਹੁੰਦੀ ਹੈ ਉਦੋਂ ਹੀ ਹੁੰਦਾ ਹੈ ਨਾ, ਮਿਲਦੀ ਹੈ। ਲੇਕਿਨ ਉਦੋਂ ਫਿਰ ਉਹਨਾਂ ਨੇ ਜਿਹੜਾ ਖਿੱਲਾਂ ਦਾ ਪ੍ਰਸ਼ਾਦ ਸੀ ਉਹ ਦਿੱਤਾ ਤੇ ਮੈਂ ਸਮਝ ਕੇ ਲੈਤਾ, ਛਕਿਆ ਔਰ ਮੈਂ ਸੋਚਿਆ ਕਿ ਗੁਰੂ ਸਾਹਿਬ, ਮੈਂ ਇਹਨਾਂ ਨੂੰ ਇੱਕ ਤਰ੍ਹਾਂ ਦੀ ਦਵਾਈ ਅੰਮ੍ਰਿਤ ਸਮਝ ਕੇ ਛਕ ਰਹੀ ਹਾਂ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹਨੂੰ ਛਕਦੇ ਮੈਂ ਠੀਕ ਹੋ ਜਾਊਂਗੀ ਤੇ ਮੈਂ ਸੇਵਾ ਜਿਹੜੀ ਆਪਦੀ ਪੂਰੀ ਭਾਵਨਾ ਨਾਲ ਕਰ ਸਕੂੰਗੀ। ਤੇ ਤੁਸੀਂ ਵਿਸ਼ਵਾਸ ਨਹੀਂ ਕਰਨਾ ਜੀ, 5 ਮਿੰਟ ਦੇ ਵਿੱਚ ਵਿੱਚ ਮੈਨੂੰ ਐ ਲੱਗਿਆ ਵੀ ਮੈਨੂੰ ਨਾ ਤਾਂ ਕੋਈ ਜ਼ੁਕਾਮ ਹੈ, ਨਾ ਮੈਨੂੰ ਕੋਈ ਬੁਖਾਰ ਹੈ, ਵੀ ਜਮੀ ਮੇਰੀ ਸਿਹਤ ਠੀਕ ਹੋ ਗਈ। ਸੋ ਮੈਨੂੰ ਲੱਗਿਆ ਕਿ ਅੱਜ ਮੈਨੂੰ ਤੁਹਾਡੇ ਨਾਲ ਇਹ ਗੱਲ ਚੀਜ਼ ਸ਼ੇਅਰ ਕਰਨੀ ਚਾਹੀਦੀ ਆ। ਦੇਖੋ ਜੀ, ਮੈਂ ਕਹਾਂ ਕਿ ਮੇਰਾ ਕੋਈ ਅੰਮ੍ਰਿਤ ਛਕਿਆ, ਮੇਰਾ ਅੰਮ੍ਰਿਤ ਨਹੀਂ ਛਕਿਆ ਹੋਇਆ, ਤੇ ਮੈਂ ਪਰ ਇੰਨਾ ਕਹਿ ਵੀ ਜਿੰਨਾ ਕੁ ਚੀਜ਼ ਮਹਿਸੂਸ ਕੀਤੀ ਆ ਜਾਂ ਆਪਦੀ ਐਕਸਪੀਰੀਅੰਸ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤਾਂ ਕਿ ਮੈਨੂੰ ਇਹ ਹੈ ਵੀ ਕਿਉਂਕਿ ਮਹਾਰਾਜ ਵੀ ਕਹਿੰਦੇ ਨੇ ਕਿ ਦੂਸਰਿਆਂ ਨੂੰ ਵੀ ਗੁਰੂ ਨਾਲ ਜੋੜਨਾ ਸਭ ਤੋਂ ਵੱਡਾ ਪੁੰਨ ਹੈ। ਸੋ ਉਹ 'ਚ ਵੀ ਕਿਤੇ ਨਾ ਕਿਤੇ ਜੀ ਮੇਰਾ ਆਪਦਾ ਹੀ ਮਕਸਦ ਹੈ ਕਿਤੇ ਵੀ ਚਲੋ ਸ਼ਾਇਦ ਤੁਹਾਡੇ ਦਿੱਤੀਆਂ ਹੋਈਆਂ ਅਸੀਸਾਂ ਸ਼ਾਇਦ ਸਾਨੂੰ ਪਤਾ ਨਹੀਂ ਕਿੱਥੇ ਜਾ ਕੇ ਲੱਗ ਜਾਣੀਆਂ ਜਾਂ ਕਿੱਥੇ ਜਾ ਕੇ ਸਾਡੇ ਕੰਮ ਆ ਜਾਣੀਆਂ। ਸੋ ਇਸ ਕਰਕੇ ਵੀ ਮੈਂ ਜਿਹੜੀ ਕੋਸ਼ਿਸ਼ ਮੇਰੀ ਇਹ ਹੁੰਦੀ ਆ ਕਿ ਮੈਂ ਚੰਗੀ ਤੋਂ ਚੰਗੀ ਚੀਜ਼ ਤੁਹਾਡੇ ਲਈ ਲੈ ਕੇ ਆਵਾਂ, ਚੰਗੀ ਤੋਂ ਚੰਗੀ ਚੀਜ਼ ਸ਼ੇਅਰ ਕਰਾਂ। ਤੇ ਬਾਕੀ ਜੇ ਤੁਹਾਡੇ ਨਾਲ ਕੋਈ ਵੀਡੀਓ ਸ਼ੇਅਰ ਕਰਦੇ ਵਕਤ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ, ਕਿਉਂਕਿ ਆਪਣਾ ਮਕਸਦ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ ਸੀ। ਆਪਣਾ ਮਕਸਦ ਬਸ ਜਿਹੜਾ ਇੱਕ ਮੇਰਾ ਆਪਦਾ ਐਕਸਪੀਰੀਅੰਸ ਸੀ ਤੇ ਬਾਕੀ ਜੋ ਇਤਿਹਾਸ ਦੇ ਵਿੱਚ ਸੀ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਸੀ। ਸੋ ਬਸ ਜੀ ਇਹੀ ਸੀ ਇੱਕ ਮਕਸਦ ਇਸ ਵੀਡੀਓ ਨੂੰ ਬਣਾਉਣ ਦਾ। ਤੇ ਬਾਕੀ ਜੀ ਤੁਸੀਂ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਚੈਨਲ ਨੂੰ ਜੀ ਸਪੋਰਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੀ ਇਹ ਵਾਲੀ ਵੀਡੀਓ ਨੂੰ ਸਪੈਸ਼ਲੀ ਤੌਰ ਤੇ ਜੀ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਸ਼ੰਕਾ ਆਪਣੇ ਹਰ ਇੱਕ ਦੇ ਮਨ ਦੇ ਵਿੱਚ ਹੀ ਹੁੰਦੀ ਹੈ ਕਿ ਆਪਾਂ ਜਦੋਂ ਗੁਰੂ ਘਰ ਜਾਂਦੇ ਹਾਂ, ਜਿਹੜੀ ਆਪਾਂ ਉੱਥੇ ਦੇਗ ਛਕਦੇ ਹਾਂ ਤਾਂ ਕਿ ਉਹਦੇ ਨਾਲ ਹਨਾ ਆਪਾਂ ਦੇਖਿਆ ਹੋਣਾ ਬਹੁਤ ਜ਼ਿਆਦਾ ਆਪਾਂ ਗੁਰੂ ਘਰ ਜਾਂਦੇ ਹਾਂ ਤਾਂ ਜਿਹੜੇ ਆਪਣੇ ਬਜ਼ੁਰਗ ਹੁੰਦੇ ਆ, ਤੇ ਆਪਾਂ ਇਹ ਨਹੀਂ ਕਹਿੰਦੇ ਵੀ ਜਾਣਬੁੱਝ ਕੇ ਕਰਦੇ ਆ, ਕਈ ਵਾਰੀ ਉਹਨਾਂ ਨੂੰ ਨਹੀਂ ਇਹ ਚੀਜ਼ ਪਤਾ ਹੁੰਦੀ।
ਤਾਂ ਆਪਾਂ ਕਹਿ ਵੀ ਦਿੰਦੇ ਹਾਂ ਵੀ ਥੋੜ੍ਹੀ ਜਿਹੀ ਸਾਨੂੰ ਦੇਗ ਦਿਓ, ਹਨਾ, ਵੀ ਜ਼ਿਆਦਾ ਨਹੀਂ ਲੈਣੀ। ਤਾਂ ਮੈਂ ਬਸ ਇਹੀ ਤੁਹਾਡੇ ਚਰਨਾਂ 'ਚ ਬੇਨਤੀ ਕਰੂੰਗੀ ਜੀ ਤੇ ਕਿ ਤੁਸੀਂ ਜਦੋਂ ਗੁਰੂ ਘਰ ਜਾਂਦੇ ਹੋ ਤਾਂ ਕੜਾਹ ਪ੍ਰਸ਼ਾਦ ਦੇਗ ਖੁੱਲ੍ਹੀ ਡੁੱਲ੍ਹੀ ਛਕਿਆ ਕਰੋ ਜੀ, ਸ਼ਰਧਾ ਭਾਵਨਾ ਨਾਲ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ। ਤਾਂ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਮੇਰੇ ਗੁਰੂ ਸਾਹਿਬ ਤੁਹਾਡੀ ਜ਼ਰੂਰ ਸੁਣਨਗੇ ਪਰਮਾਤਮਾ। ਤੇ ਬਾਕੀ ਗੁਰੂ ਪਰਮਾਤਮਾ ਹਾਜ਼ਰ ਨਾਜ਼ਰ ਨੇ ਜੀ, ਜੋ ਵੀ ਸ਼ਰਧਾ ਭਾਵਨਾ ਨਾਲ ਉਹਨੂੰ ਧਿਆਉਂਦੇ ਨੇ, ਚਾਹੇ ਆਪਾਂ ਸਿੱਖ ਹਾਂ, ਚਾਹੇ ਗੈਰ ਸਿੱਖ ਹਾਂ, ਚਾਹੇ ਕਟਿੰਗ ਵਾਲੇ ਹਾਂ, ਚਾਹੇ ਆਪਾਂ ਪੂਰਨ ਤੌਰ ਤੇ ਗੁਰੂ ਦੇ ਸਰੂਪ ਦੇ ਵਿੱਚ ਹਾਜ਼ਰ ਹਾਂ, ਤਾਂ ਵੀ ਗੁਰੂ ਸਾਹਿਬ ਸੁਣਦੇ ਨੇ। ਅਗਰ ਤੁਸੀਂ ਸੱਚੇ ਮਨ ਨਾਲ ਗੁਰੂ ਨਾਲ ਧਿਆਉਂਦੇ ਹੋ ਜੀ, ਤੁਸੀਂ ਜਦੋਂ ਮਰਜ਼ੀ ਗੁਰੂ ਸਾਹਿਬ ਨੂੰ ਧਿਆ ਲਓ, ਜਦੋਂ ਮਰਜ਼ੀ ਤੁਸੀਂ ਗੁਰੂ ਸਾਹਿਬ ਨੂੰ ਯਾਦ ਕਰ ਲਓ, ਪਰਮਾਤਮਾ ਹਮੇਸ਼ਾ ਸੱਚੇ ਮਨ ਦੀ ਆਵਾਜ਼ ਜ਼ਰੂਰ ਸੁਣਦੇ ਨੇ। ਬਸ ਜਿਹੜੀ ਗੁਰੂ ਸਾਹਿਬ ਦੀਆਂ ਕੁਛ ਜਿਹੜੀਆਂ ਆਪਾਂ ਕਹਿੰਦੇ ਹਾਂ ਵੀ ਜੀ ਮਰਿਆਦਾ ਹੈ, ਉਹਨਾਂ ਚੀਜ਼ਾਂ ਨੂੰ ਆਪਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ। ਤੇ ਬਾਕੀ ਬਸ ਜੀ ਵੀਡੀਓ ਹੁਣ ਆਪਾਂ ਇੱਥੇ ਐਂਡ ਕਰਦੇ ਹਾਂ, ਕਿਉਂਕਿ ਵੀਡੀਓ ਵੀ ਕਾਫੀ ਵੱਡੀ ਬਣ ਗਈ ਹੈ। ਤੇ ਬਾਕੀ ਜੀ ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਆਪਾਂ ਹੋਰ ਜਿਹੜੀ ਕਿਸ ਚੀਜ਼ ਬਾਰੇ ਲੈ ਕੇ ਆਈਏ। ਤੇ ਬਾਕੀ ਕੁਝ ਵਿਊਅਰਸ ਦਾ ਜੀ ਕਮੈਂਟ ਆ ਰਹੇ ਨੇ ਕਿ ਆਪਾਂ ਹਨਾ ਪੂਰੇ gurbani ਦੀ ਜਿਹੜੀ ਵੀਡੀਓ ਉਹ ਵੀ ਜ਼ਰੂਰ ਪਾਈਏ ਜੀ, ਜ਼ਰੂਰ ਪਾਵਾਂਗੇ। ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ ਜੀ ਨੈਟਵਰਕ ਦੀ, ਕਿਉਂਕਿ ਜਿਹੜਾ ਮੇਰਾ ਸਿਮ ਹੈ ਜੀ ਉਹ 'ਤੇ 2 GB net ਮਿਲਦਾ ਤੇ ਤੁਹਾਨੂੰ ਪਤਾ ਵੀ ਜਿਹੜੀ gurbani ਜਪਜੀ ਸਾਹਿਬ ਦਾ ਵੀ ਪਾਠ ਆਪਾਂ ਸਹਿਜੇ ਸਹਿਜੇ ਲਗਾਈਏ ਤਾਂ ਵੀ ਉਹ ਅੱਧੇ ਘੰਟੇ ਤੱਕ ਦੀ ਵੀਡੀਓ ਬਣਦੀ ਹੈ ਤੇ ਫਿਰ ਉਹਦੇ ਲਈ ਆਪਾਂ ਨੂੰ ਜਿਹੜੀ GB ਜ਼ਿਆਦਾ ਚਾਹੀਦੀ ਆ। ਤੇ ਪਰ ਉਹ ਹੁਣ ਬਹੁਤ ਛੇਤੀ ਜੀ ਆਪਾਂ ਵਾਈਫਾਈ ਜਿਹੜਾ ਘਰੇ ਲਗਵਾ ਲਾਂਗੇ ਤੇ ਫਿਰ ਆਪਾਂ ਜ਼ਰੂਰ ਮਤਲਬ ਕਿ ਜਿਹੜੀ ਵੀ ਤੁਸੀਂ ਵੀਡੀਓ ਕਹੋਗੇ ਆਪਾਂ ਉਹ ਜ਼ਰੂਰ ਵੀਡੀਓ ਲੈ ਕੇ ਆਇਆ ਕਰਾਂਗੇ। ਤੇ ਚਲੋ ਜੀ ਹੁਣ ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।